ਕਿਸੇ ਨੇ ਸਾਡੀ ਦਿਹਾੜੀ ਦੀ ਗੱਲ ਕੀਤੀ ਕਦੀ? ਸਾਨੂੰ ਰੱਖਿਆ ਜੀ ਫ੍ਰੀ ਦਾ, ਫ੍ਰੀ ਦਾ, ਫ੍ਰੀ ਦਾ। ਅਸੀਂ ਨਹੀਂ ਫ੍ਰੀ ਦਾ ਮੰਗਦੇ। ਅਸੀਂ ਸਾਰੇ ਭਰਾ ਨਹੀਂ ਫ੍ਰੀ ਦਾ ਮੰਗਦੇ ਕੁਝ ਵੀ।
Very good.
ਪਿੱਛੇ ਹੰਗਾਰਾ ਦੇਣਗੇ। ਕੋਈ ਵੀ ਫ੍ਰੀ ਦੀ ਚੀਜ਼ ਨਹੀਂ। ਸਾਨੂੰ ਕਣਕ ਨਾ ਦਿਓ ਫ੍ਰੀ, ਸਾਨੂੰ ਆਟਾ ਦਾਲ ਨਹੀਂ, ਸਾਨੂੰ ਬੱਸਾਂ ਦਾ ਕਿਰਾਇਆ ਵੀ ਨਹੀਂ ਫ੍ਰੀ ਚਾਹੀਦਾ। ਤੁਸੀਂ ਪੈਸੇ ਲਓ ਸਾਡੇ ਤੋਂ, ਪਰ ਸਾਨੂੰ ਕੋਈ ਨੌਕਰੀਆਂ ਦਿਓ ਸਾਡੇ ਬੱਚਿਆਂ ਨੂੰ। ਕੀ ਗੱਲ ਸਾਨੂੰ ਇੱਥੋਂ ਤੱਕ ਸੀਮਿਤ ਕੀਤਾ ਵਾ ਵੀ ਇਹਨਾਂ ਦੇ ਬੱਚੇ ਇਹ ਕਾਰਪੋਰੇਟ ਘਰਾਣੇ ਆ ਗਏ, ਮੋਦੀ ਸਰਕਾਰ ਬਣ ਗਈ, ਇਹ ਜੀ ਇੱਥੇ ਸੈਲੋ ਲੱਗਣਗੇ, ਇੱਥੋਂ ਤੁਹਾਡੀਆਂ ਮੰਡੀਆਂ ਚੁੱਕੀਆਂ ਜਾਣਗੀਆਂ, ਫਿਰ ਤੁਸੀਂ ਪੱਲੇਦਾਰੀ ਕਿੱਥੇ ਕਰੋ? ਕੀ ਗੱਲ ਅਸੀਂ ਪੱਲੇਦਾਰੀ ਕਰਨੀ ਆ? ਸਾਡੇ ਬੱਚੇ ਕੰਪਿਊਟਰ ਤੇ ਉਂਗਲਾਂ ਨਹੀਂ ਚਲਾਉਣੀਆਂ ਆਉਂਦੀਆਂ ਇਹਨਾਂ ਨੂੰ?
ਬਿਲਕੁਲ।
ਕੀ ਗੱਲ ਇਹ ਪੜ੍ਹੇ ਨਹੀਂਗੇ? ਇਹਨਾਂ ਨੂੰ ਜ਼ਿਆਦਾ ਥੋੜਾ ਬਈ ਅਧਿਕਾਰ ਆ ਵੀ ਹਰ ਕੋਈ ਕੰਪਿਊਟਰ, ਬਾਕੀ ਸਾਰੇ ਵਰਗ ਤੇ ਨੌਕਰੀ ਮਿਲ ਸਕਦੀ ਹੈ। ਇਹਨਾਂ ਨੂੰ ਤੁਸੀਂ ਪੱਲੇਦਾਰੀ ਕਿਸ ਤਰ੍ਹਾਂ ਕਰੋਗੇ? ਤੁਹਾਨੂੰ ਕਿਸੇ ਨੇ ਦਿਹਾੜੀ ਨਹੀਂ ਖੜਨ। ਸਾਨੂੰ ਇੱਥੋਂ ਤੱਕ ਹੀ ਸੀਮਤ ਰੱਖਿਆ।
ਮੈਨੂੰ ਨਹੀਂ ਆਸ ਵੀ ਕੋਈ ਗਰੀਬ ਦਾ ਬੱਚਾ ਕੋਈ 10ਵੀਂ ਪਾਸ ਕਰਨ ਤੋਂ ਬਾਅਦ ਕਿਸੇ ਨੇ ਕੋਈ ਕੋਰਸ ਕੀਤਾ ਹੋਵੇ, ਕੋਈ ਕੰਪਿਊਟਰ ਦਾ ਕੀਤਾ ਹੋਵੇ ਜਾਂ ਕੋਈ ਡਾਕਟਰੀ ਦੇ ਵਿੱਚ ਗਿਆ ਹੋਵੇ, 10ਵੀਂ ਪੜ੍ਹਨ ਤੋਂ ਬਾਅਦ ਅਸੀਂ ਕਹਿੰਦੇ ਬਸ ਭਰਤੀ ਵੇਖ ਲਈਏ, ਤੇ ਉਹ 'ਚ ਵੀ ਦਾਅ ਲੱਗਦਾ ਹੀ ਨਹੀਂਗਾ, ਹੈਨਾ? ਤੇ ਇਹ ਚੀਜ਼ ਹੋਣੀ ਨਹੀਂ ਚਾਹੀਦੀ ਵੀ ਪੜ੍ਹਾਈ ਵੀ ਤੁਹਾਡੀ ਹੋਣੀ ਚਾਹੀਦੀ ਹੈ ਨਾ, ਆਪਣੇ ਕੋਲ ਆਪਣੇ ਵੀ ਤਾਂ ਪੱਲੇ ਕੁਝ ਹੋਵੇ ਨਾ।
ਆਪਾਂ ਬਿਲਕੁਲ ਇਸ ਚੀਜ਼ ਨਾਲ ਵੀ ਸਹਿਮਤ ਹਾਂ, ਪਰ ਤੁਸੀਂ ਵੇਖੋ ਵੀ ਕਹਿੰਦੇ ਵੀ ਕੋਈ ਮੈਨੂੰ ਨਹੀਂ ਲੱਗਦਾ ਪੜ੍ਹਿਆ ਕੋਈ ਮਿਹਨਤ। ਅਗਲੀ ਪੜ੍ਹਾਈ ਜਿਹੜੀ 10 12 ਕਰਦੇ ਆ ਨਾ ਬੱਚੇ, ਉਹ ਪਤਾ ਕੀ, ਉਹ ਸਰਕਾਰੀ ਸਕੂਲ ਦੇ ਵਿੱਚ ਬਿਲਕੁਲ ਆਈਡੀਓਲੋਜੀ ਆ ਵੀ ਕੋਈ ਗੱਲ ਨਹੀਂ ਵੀ ਆਮ ਹੀ ਕਰ ਲੈਂਦੇ ਸਾਰੇ। ਉਸ ਤੋਂ ਅੱਗੇ ਪੜ੍ਹਾਈ ਕਰਨੀ ਆ ਨਾ ਜਿਹੜੀ ਸਰਕਾਰਾਂ ਦੇ ਕਹਿਣ ਤੇ ਆ ਵੀ ਸਰਕਾਰਾਂ ਕਹਿੰਦੀਆਂ ਜੀ ਤੁਹਾਨੂੰ ਐਸੀ ਵਰਗ ਨੂੰ ਜਾਂ ਇਹਨਾਂ ਨੂੰ ਤੇ ਪੜ੍ਹਾਈਆਂ ਫ੍ਰੀ ਆ, ਤੁਸੀਂ ਕੋਰਸ ਬੜੇ ਬੜੇ ਕਰ ਲਓ, ਫਿਰ ਕਿੱਥੋਂ ਕਰਨਗੇ? ਕੱਪੜੇ ਤੇ ਚਾਹੀਦੇ ਆ। ਕੋਰਸ ਕਰਨ ਲਈ ਅੰਮ੍ਰਿਤਸਰ ਜਾਣਾ ਮੈਂ, ਪੈਸਾ ਚਾਹੀਦਾ, ਮੇਰੇ ਕੋਲ ਕੱਪੜਾ ਚਾਹੀਦਾ, ਕਿੱਥੋਂ ਆਊਗਾ ਉਹ?
ਬਿਲਕੁਲ। ਪਹਿਲੀ ਵਾਰੀ ਪਿੰਡ ਦੇ ਵਿੱਚ BJP ਦਾ ਬੂਥ ਲਗਾਇਆ, ਕਰਦੇ ਆ ਗੱਲਾਂ ਬਾਤਾਂ। ਵੀਰ ਜੀ,
BJP ਸਰਕਾਰ ਆ, ਬਹੁਤ ਵਧੀਆ ਪਾਰਟੀ ਆ। ਇਹਦੇ ਵਿੱਚ ਸਾਡਾ ਸੁਣਵਾਈ, ਜੋ ਵੀ ਹਦਾਇਤਾਂ ਜੋ ਵੀ ਆਉਂਦਾ ਵਾ ਤੋਂ, ਇਹ ਸਾਡੀ ਸਰਕਾਰ ਆ ਨਾ ਜਿਹੜੀ, ਇਹ ਬਹੁਤ ਵਧੀਆ ਕੰਮ ਕਰਦੀ ਹੈ। ਸਾਨੂੰ ਕੋਠੇ, ਸਾਨੂੰ ਕਣਕ, ਦਾਲ ਜੋ ਵੀ ਆ ਥੱਲੇ ਪੰਜਾਬ ਸਰਕਾਰ ਕਹਿੰਦੀ ਹੈ ਨਾ, ਉਹ ਕੁਝ ਨਹੀਂ, ਜੋ ਦੇਣ ਆ ਮੋਦੀ ਦੀ ਦੇਣ ਆ।
ਮੋਦੀ।
ਓਨਾ ਚਿਰ ਕਿਉਂਕਿ ਗਠਬੰਧਨ ਦੇ ਨਾਲ ਗਰੀਬ ਵਰਗ ਦੀ ਵੋਟ ਉਦੋਂ ਵੀ ਪੈਂਦੀ ਸੀ, ਪਰ ਨਾਂ ਆ ਜਾਂਦਾ ਸੀ ਵੀ ਅਕਾਲੀ ਦਲ ਪਾਰਟੀ ਜਿੱਤ ਗਈ ਜੀ, ਇਹ ਉਹਦੇ ਕਰਕੇ ਹੋਇਆ। ਐਰਕੀ ਨਰੋਲ ਪੰਜਾਬ ਦੇ ਵਿੱਚ BJP ਆਈ ਆ, ਇਹਦਾ ਕਰਕੇ ਅਸੀਂ ਵੀ ਨਰੋਲ ਹੀ ਸਿੱਧੇ ਤੌਰ ਤੇ ਤੁਰੇ ਆ ਇਹਨਾਂ ਦੇ ਨਾਲ। ਸਭ ਤੋਂ ਵੱਡੀ ਜਿਹੜੀ ਖਾਸ ਗੱਲ ਆ ਨਾ, ਉਹ ਹੈਗੀ ਆ ਜੀ ਮਨਦੀਪ ਸਿੰਘ ਮੰਨਾ, ਜੋ ਸਾਡਾ ਐਸੀ ਭਰਾ ਹੈ।
ਮਜ਼ਦੂਰ ਜਾਗ ਰਿਹਾ ਹੁਣ, ਆਟਾ ਦਾਲ ਨਹੀਂ ਚਾਹੀਦੀ ਸਾਨੂੰ, ਬਿਜਲੀ ਫ੍ਰੀ ਨਹੀਂ ਚਾਹੀਦੀ, ਨੌਕਰੀਆਂ ਚਾਹੀਦੀਆਂ।
ਬਿਲਕੁਲ।
ਬੰਦ ਕਰ ਦੇਣਾ।
ਇੱਕ ਵਾਰੀ ਕਹੋ ਨਹੀਂ ਚਾਹੀਦੀ, ਨਹੀਂ ਚਾਹੀਦੀ।
ਸਾਨੂੰ ਨਹੀਂ ਮਿਲਦਾ ਕੁਝ।
ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਚਾਹੀਦੀ ਨੌਕਰੀ, ਸਾਡੇ ਬੱਚੇ ਨੂੰ ਨੌਕਰੀ ਚਾਹੀਦੀ ਆ, ਸਾਨੂੰ ਕੰਪਿਊਟਰ ਚਲਾਉਣੇ ਆਉਂਦੇ ਆ, ਸਾਨੂੰ ਸਾਰੀਆਂ ਕੁਰਸੀਆਂ ਤੇ ਬਹਿਣਾ ਆਉਂਦਾ ਹੈ। ਸਾਡਾ ਭਰਾ ਮਨਦੀਪ ਸਿੰਘ ਮੰਨਾ ਵੇਖ ਲਓ, ਇੱਕ ਇਹ ਐਸੀ ਭਾਈਚਾਰੇ ਚ ਉੱਠਿਆ, ਤਿੰਨ ਵਾਰੀ MLA ਜਿੱਤਿਆ, ਇੱਕ ਵਾਰੀ MP ਦੀ ਸੀਟ ਮਿਲ ਗਈ। ਤੇ ਇਹ ਵੇਖੋ ਵੀ ਇਹ ਵੀ ਇਸੇ ਪਰਿਵਾਰ ਚੋਂ ਗਿਆ ਸੀ। ਅਸੀਂ ਸਰਪੰਚ, ਅਸੀਂ ਮੈਂਬਰ, ਅਸੀਂ ਕੁਝ ਨਹੀਂ ਬਣ ਸਕਦੇ? ਵੋਟ ਦਾ ਤੇ ਅਧਿਕਾਰ ਸਾਨੂੰ ਵੀ ਤੇ ਪਾਵਰ ਓਨੀ ਆ।
ਬਿਲਕੁਲ।
ਜਿੰਨੀ ਮੋਦੀ ਵੋਟ ਪਾ ਕੇ ਆਉਂਦਾ, ਜਿੰਨੀ ਚੰਨੀ ਪਾ ਕੇ ਆਉਂਦਾ ਵਾ, ਭਗਵੰਤ ਮਾਨ ਸਾਹਿਬ ਪਾ ਕੇ ਆਉਂਦੇ ਨਾ, ਵੋਟ ਉਹਦੀ ਦਾ ਵੀ ਮੁੱਲ ਓਨਾ ਤੇ ਸਾਡੀ ਦਾ ਵੀ ਓਨਾ।
ਬਿਲਕੁਲ। ਦੋਸਤੋ, ਮਾਝੇ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ BJP ਦੇ ਬੂਥ ਲਗਾਏ ਜਾ ਰਹੇ ਨੇ।
ਪਹਿਲਾਂ ਕਦੀ ਵੀ BJP ਦਾ ਬੂਥ ਨਹੀਂ ਸੀ ਲੱਗਦਾ, ਜਾਂ ਤਾਂ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਦਰਮਿਆਨ, ਅਕਾਲੀ ਦਲ ਦੇ ਦਰਮਿਆਨ। ਪਹਿਲਾਂ ਤਾਂ ਵੈਸੇ ਦੋ ਹੀ ਪਾਰਟੀਆਂ ਹੁੰਦੀਆਂ ਸੀ, ਅਕਾਲੀ ਦਲ ਤੇ ਕਾਂਗਰਸ, ਦੋਵਾਂ ਦੇ ਵਿੱਚ ਮੁਕਾਬਲਾ ਹੁੰਦਾ ਸੀ। ਪਰ ਇਸ ਵਾਰ BJP, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਸਾਰੀਆਂ ਪਾਰਟੀਆਂ ਦੇ ਵਿੱਚ ਮੁਕਾਬਲਾ ਜਿਹੜਾ ਚੱਲ ਰਿਹਾ। ਤੇ ਇਸ ਵੇਲੇ ਮੈਂ BJP ਦੇ ਖੇਮੇ ਵਿੱਚ ਆ। ਇਹ ਸਾਰੇ ਵੀਰ ਐਸਸੀ ਪਰਿਵਾਰਾਂ ਤੋਂ ਸੰਬੰਧਿਤ ਨੇ, ਜਿਨ੍ਹਾਂ ਨੇ ਪਹਿਲੀ ਵਾਰੀ ਪਿੰਡ ਦੇ ਵਿੱਚ BJP ਦਾ ਬੂਥ ਲਗਾਇਆ। ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਹਿਲੀ ਵਾਰੀ ਬੂਥ ਲਗਾਇਆ, ਕੀ ਕਹਿਣਾ ਚਾਹੁੰਦੇ ਜੀ?
ਪਹਿਲੀ ਵਾਰ ਬੂਥ ਲਗਾਇਆ, ਇੱਥੇ ਸਾਡੇ ਕੋਈ ਵੀ ਸੁਣਵਾਈ ਨਹੀਂ ਹੁੰਦੀ। ਆਮ ਆਦਮੀ ਪਾਰਟੀ ਅਸੀਂ ਪਹਿਲਾਂ, ਹੁਣ ਅਸੀਂ ਵਾਪਸੀ BJP 'ਚ ਕੀਤੀ ਆ ਤੇ ਇਹਨਾਂ ਦਾ ਹੁਣ ਵੇਖਾਂਗੇ ਵੀ ਗਾਂਹ ਕੀ ਚੱਲਦਾ ਇਹਨਾਂ ਦਾ ਪ੍ਰੋਗਰਾਮ।
ਸਾਰਾ ਪੰਜਾਬ ਜਿਹੜਾ BJP ਦੇ ਵਿਰੋਧ ਚ ਆਇਆ, ਕਿਸਾਨ ਭਰਾਵਾਂ ਨੇ ਵਿਰੋਧ ਕੀਤਾ, ਬਹੁਤ ਸਾਰੇ ਲੋਕਾਂ ਨੇ ਵਿਰੋਧ ਕੀਤਾ, ਤੁਸੀਂ ਕਿਉਂ ਸਪੋਰਟ ਕਰ ਰਹੇ ਹੋ ਬਾਈ?
ਭਾਜੀ, ਇਹ ਸਾਨੂੰ ਚੰਗੀ ਲੱਗੀ ਪਾਰਟੀ, ਸਾਡੇ ਗਰੀਬਾਂ ਲਈ ਬਹੁਤ ਵਧੀਆ ਕਰਦਾ ਵਾ ਇਹ। ਮੋਦੀ ਸਾਡਾ ਭਰਾ ਵਾ, ਮਨਦੀਪ ਸਿੰਘ ਮੰਨਾ ਜਿਹੜਾ ਮਜਬੀ ਸਿੰਘ ਆ, ਤੇ ਅਸੀਂ ਉਹਨਾਂ ਦੇ ਨਾਲ ਤੁਰੇ ਆਂ। ਸਾਡਾ ਭਰਾ ਵਾ ਉਹ।
ਬਾਪੂ ਜੀ ਦੀ ਰਾਏ ਲਈਏ। ਬਾਪੂ ਜੀ, ਅੱਗੇ ਆਓ, ਕੀ ਕਹਿਣਾ ਚਾਹੁੰਦੇ? ਹਾਂਜੀ, ਬੋਲੋ।
ਅਸੀਂ ਤਾਂ ਜੀ ਮੋਦੀ ਨੂੰ ਵੋਟਾਂ ਪਾਓ। ਹਾਂ।
ਮੋਦੀ ਦਾ ਕਿਹੜਾ ਕੰਮ ਵਧੀਆ ਲੱਗਿਆ? ਥੋੜਾ ਪਰੇ ਨੂੰ ਜਾ।
ਮੋਦੀ ਦਾ ਕੰਮ?
ਹਾਂ।
ਮੋਦੀ ਮਾੜਿਆਂ ਦੀ ਸਹਾਇਤਾ ਕਰਦਾ।
ਮਾੜਿਆਂ ਦੀ ਸਹਾਇਤਾ ਕਰਦਾ। ਹਾਂ, ਹਾਂ। ਇਸ ਕਰਕੇ ਮੋਦੀ ਨੂੰ ਸਪੋਰਟ ਕਰਨਾ ਹੈ ਆਪਾਂ।
ਹਾਂ, ਹਾਂ।
ਠੀਕ ਹੈ।
ਹਾਂਜੀ।
ਹਾਂਜੀ ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ BJP ਸਰਕਾਰ ਆ, ਬਹੁਤ ਵਧੀਆ ਪਾਰਟੀ ਆ। ਇਹਦੇ ਵਿੱਚ ਸਾਡਾ ਸੁਣਵਾਈ, ਜੋ ਵੀ ਹਦਾਇਤਾਂ, ਜੋ ਵੀ ਆਉਂਦਾ ਵਾ ਉੱਤੋਂ, ਇਹ ਸਾਡੀ ਸਰਕਾਰ ਆ ਨਾ ਜਿਹੜੀ, ਇਹ ਬਹੁਤ ਵਧੀਆ ਕੰਮ ਕਰਦੀ ਹੈ। ਸਾਨੂੰ ਕੋਠੇ, ਸਾਨੂੰ ਕਣਕ, ਦਾਲ, ਜੋ ਵੀ ਇਹ ਥੱਲੇ ਪੰਜਾਬ ਸਰਕਾਰ ਕਹਿੰਦੀ ਹੈ ਨਾ, ਉਹ ਕੁਛ ਨਹੀਂ, ਜੋ ਦੇਣ ਆ ਮੋਦੀ ਦੀ ਦੇਣ ਆ।
ਮੋਦੀ ਦੀ ਦੇਣ।
ਪਰ ਉਹਨਾਂ ਤੱਕ ਸਾਨੂੰ ਭੁਲੇਖੇ 'ਚ ਰੱਖਿਆ ਗਿਆ। BJP ਸਰਕਾਰ ਪਹਿਲੇ ਲਾ ਤੋਂ ਹੀ ਸਹੀ, ਉੱਤਰ ਪ੍ਰਦੇਸ਼ ਵੇਖ ਲਓ, ਹੋਰ ਸਟੇਟਾਂ ਦੇ ਵਿੱਚ ਵੇਖ ਲਓ, ਕਿੰਨੀ ਸਹਾਇਤਾ ਕਰਦਾ ਪਿਆ ਮੋਦੀ। ਪਰ ਸਾਡਾ ਗਠਬੰਧਨ ਦੇ ਨਾਲ ਕਰਕੇ, ਇਹ ਪਹਿਲਾਂ ਅਕਾਲੀ ਦਲ ਨਾਲ ਹੋਇਆ ਓਨਾ ਚਿਰ, ਕਿਉਂਕਿ ਗਠਬੰਧਨ ਦੇ ਨਾਲ ਗਰੀਬ ਵਰਗ ਦੀ ਵੋਟ ਉਦੋਂ ਵੀ ਪੈਂਦੀ ਸੀ, ਪਰ ਨਾਂ ਆ ਜਾਂਦਾ ਸੀ ਵੀ ਅਕਾਲੀ ਦਲ ਪਾਰਟੀ ਜਿੱਤ ਗਈ ਜੀ, ਇਹ ਉਹਦੇ ਕਰਕੇ ਹੋਇਆ। ਐਰਕੀ ਨਰੋਲ ਪੰਜਾਬ ਦੇ ਵਿੱਚ ਇਹ BJP ਆਈ ਆ, ਇਹਦਾ ਕਰਕੇ ਅਸੀਂ ਵੀ ਨਰੋਲ ਹੀ ਸਿੱਧੇ ਤੌਰ ਤੇ ਤੁਰੇ ਆ ਇਹਨਾਂ ਦੇ ਨਾਲ। ਸਭ ਤੋਂ ਵੱਡੀ ਜਿਹੜੀ ਖਾਸ ਗੱਲ ਆ ਨਾ, ਉਹ ਹੈਗੀ ਆ ਜੀ ਮਨਦੀਪ ਸਿੰਘ ਮੰਨਾ, ਜੋ ਸਾਡਾ ਐਸਸੀ ਭਰਾ ਹੈ, ਉਹਨਾਂ ਦੇ ਨਾਂ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਵਾ।
ਵੈਸੇ ਤਾਂ ਇੱਕ ਚੀਜ਼ ਮੈਂ ਤੁਹਾਡੀ ਜਾਣਕਾਰੀ ਨੂੰ ਦੱਸਦਾ ਵਾਂ, ਚੋਣ ਕਮਿਸ਼ਨ ਨੇ ਮਨ੍ਹਾ ਕੀਤਾ ਵਾ ਵੀ ਜਾਤੀ ਦੇ ਨਾਂ ਤੇ, ਧਰਮ ਦੇ ਨਾਂ ਤੇ ਵੋਟਾਂ ਨਹੀਂ ਮੰਗੀਆਂ ਜਾ ਸਕਦੀਆਂ, ਪਰ ਤੁਸੀਂ ਕਹਿ ਰਹੇ ਹੋ ਵੀ ਸਾਡਾ ਭਰਾ ਹੋਣ ਕਰਕੇ, ਵੀ ਐਸਸੀ ਪਰਿਵਾਰ ਨੂੰ ਸੰਬੰਧਿਤ ਆ, ਤੁਸੀਂ ਇਸ ਕਰਕੇ ਵੋਟ ਪਾ ਰਹੇ ਹੋ। ਕਿਤੇ ਇਹ ਤਾਂ ਨਹੀਂ ਹੋ ਰਿਹਾ ਵੀ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਤੇ ਅਸੀਂ ਸੋਚਦੇ ਹਾਂ ਵੀ ਉਹ ਜੇ ਵਿਰੋਧ ਕਰਦੇ ਤਾਂ ਅਸੀਂ ਇੱਧਰ ਹੋ ਜਾਈਏ?
ਇਹੋ ਜਿਹੀ ਕੋਈ ਵੀ ਗੱਲ ਨਹੀਂ ਗੀ, ਇਹ ਕੋਈ ਚੱਕਰ ਨਹੀਂ ਗਾ ਵੀ ਉਹ ਨਹੀਂ ਕਹਿਣ ਦਾ ਜਾਂ ਉਹ ਕਿਸਾਨ ਵਿਰੋਧ ਕਰਨ ਦਾ ਤੇ ਅਸੀਂ ਉਹਨਾਂ ਦੇ ਉਲਟ ਕਰਨ ਦਾ। ਉਹ ਵੀ ਬਹੁਤ ਵਧੀਆ ਵਾ ਪਾਰਟੀ, ਜਿਹਦੇ ਜਿਹਦੇ ਨਾਲ ਤੁਰੇ ਆ, ਬਹੁਤ ਵਧੀਆ ਗੱਲ ਆ। ਬਾਕੀ ਇਹ ਆ ਵੀ ਮੋਦੀ ਸਰਕਾਰ, ਤੁਸੀਂ ਹੋਰ ਚੀਜ਼ ਵੇਖ ਲਓ ਜੋ ਸਾਡੀ ਜਿਹੜੀ ਮਜਬੂਰੀ, ਅਸੀਂ ਕੀ ਕਹਿੰਦੇ?
ਜੀ।
ਅਸੀਂ ਕਹਿੰਦੇ ਆ ਵੀ ਕਰਜ਼ਾ ਮਾਫੀ ਦੀ ਗੱਲ ਚੱਲਦੀ, ਕਿਸਾਨ ਧਰਨਾ ਲਾ ਦਿੰਦੇ ਆ ਜੀ, ਸਾਡਾ ਕਰਜ਼ਾ ਮਾਫ ਕਰ ਦਿਓ, ਸਾਡਾ ਕਰਜ਼ਾ। ਕਦੀ ਤੁਸੀਂ ਵੀ ਚੈਨਲ ਵਾਲੇ ਕਦੀ ਕਵਰੇਜ ਕਰਕੇ ਵੇਖਿਓ, ਕਦੀ ਵੀ ਜਿਹੜਾ ਕੋਈ ਵੀ ਕਮਿਊਨਿਟੀ ਦਾ ਨੀਚੇ ਵਾਲਾ ਕਦੀ ਕੋਈ ਕਰਜ਼ੇ ਦੇ ਵਿੱਚ ਸੁਣਿਆ ਤੁਸੀਂ ਵੀ ਉਹਨੂੰ ਫਾਹਾ ਲੈ ਕੇ ਮਰਨਾ ਪਿਆ ਜਾਂ ਉਹਨੂੰ ਉਹ ਹੋਣਾ ਪਿਆ?
ਬਿਲਕੁਲ।
ਕਿਉਂ ਭਲਾ ਫਾਹਾ ਲੈ ਕੇ? ਉਹਨੂੰ ਮਿਲਿਆ ਹੀ ਨਹੀਂ, ਉਹ ਫਾਹਾ ਲਊ ਕਿਉਂ?
ਮਿਲਿਆ ਹੀ ਕਿਉਂ? ਬਿਲਕੁਲ ਸਹੀ।
ਉਹਨੂੰ ਮਿਲਿਆ ਹੀ ਨਹੀਂ ਤੇ ਫਾਹਾ ਲਊ ਕਿਉਂ? ਫਾਹਾ ਤੇ ਉਹੀ ਲਊਗਾ ਨਾ ਵੀ ਜਿਹਨੇ ਲਿਆ ਹੈ। ਫਿਰ ਕਰਜ਼ਾ ਮਾਫੀ ਦੀ ਗੱਲ, ਇਹ ਵੀ ਤੇ ਸਾਨੂੰ ਇਹਦੇ 'ਚ ਇਹ ਵੀ ਆਸ ਹੈਗੀ ਆ ਵੀ ਜੇ ਕਿਤੇ ਮੋਦੀ ਜਿੱਦਾਂ ਸਿੱਧਾ ਪੰਜਾਬ ਦੇ ਵਿੱਚ ਆ ਗਿਆ ਵਾ, ਸਾਨੂੰ ਵੀ ਗਰੀਬਾਂ ਨੂੰ ਕਰਜ਼ਾ ਮਿਲੇ, ਅਸੀਂ ਵੀ ਕੋਈ ਆਪਦਾ ਰੁਜ਼ਗਾਰ ਚਲਾਈਏ, ਫਿਰ ਅਸੀਂ ਵਾਪਸ ਕਰੀਏ। ਅਸੀਂ ਇਹ ਨਹੀਂ ਆਂਹਦੇ ਵੀ ਸਾਨੂੰ ਲੈ ਕੇ ਤੇ ਅਸੀਂ ਵਾਪਸ ਨਹੀਂ ਕਰਦੇ। ਅਸੀਂ ਤੇ ਇੱਥੇ ਗਰੀਬ ਵਰਗ ਆ, ਇਹ 100-100 ਰੁਪਈਆ ਡੇਲੀ ਦਾ ਚੁੱਕ ਕੇ 8-8, 10-10 ਹਜ਼ਾਰ ਰੁਪਈਆ ਲੈਂਦੇ, ਇਹ ਤੇ ਉਹ ਵੀ ਵਾਪਸ ਕਰਦੇ ਉਹਨਾਂ ਨੂੰ ਵੀ ਨਹੀਂ ਵੀ ਅਸੀਂ ਕਿਸੇ ਤੋਂ ਲਿਆ ਏ, ਮਾਫੀ ਕਾਹਦੀ ਇਹਦੇ 'ਚ? ਜੇ ਆਪਾਂ ਕਿਸੇ ਤੋਂ ਕੁਝ ਲੈਂਦੇ ਆ ਨਾ, ਉਹਦੇ ਲਈ ਆਪਾਂ ਸਾਲ ਨੂੰ, 2 ਸਾਲਾਂ ਨੂੰ ਕਹਿੰਦੇ ਮਾਫੀ ਕਿਉਂ? ਆਪਾਂ ਲਿਆ ਨਹੀਂ ਹੈ, ਮਾਫੀ ਕਿਉਂ? ਅਸੀਂ ਆਂਹਦੇ ਵੀ ਸਾਡੀ ਵੀ ਜਨਤਾ ਨੂੰ ਇਹ ਚੀਜ਼ ਬਣੇ, ਇਹ ਕਾਨੂੰਨ ਬਣੇ ਵੀ ਤੁਸੀਂ ਵੀ ਕਿਸੇ ਆਧਾਰ ਦੇ ਉੱਤੇ ਆਪਣਾ ਲਓ, ਲੋਨ ਲਓ, ਬੈਂਕ ਕੋਈ ਕਰਜ਼ਾ ਦਵੇ, ਇਹ ਵੀ ਆਪਣਾ ਕੋਈ ਰੁਜ਼ਗਾਰ ਚਲਾਉਣ। ਕੋਈ ਕਿਸੇ ਨੇ ਸਾਡੀ ਦਿਹਾੜੀ ਦੀ ਗੱਲ ਕੀਤੀ ਕਦੀ? ਸਾਨੂੰ ਰੱਖਿਆ ਜੀ ਫ੍ਰੀ ਦਾ, ਫ੍ਰੀ ਦਾ, ਫ੍ਰੀ ਦਾ। ਅਸੀਂ ਨਹੀਂ ਫ੍ਰੀ ਦਾ ਮੰਗਦੇ, ਅਸੀਂ ਸਾਰੇ ਭਰਾ ਨਹੀਂ ਫ੍ਰੀ ਦਾ ਮੰਗਦੇ ਕੁਝ ਵੀ।
Very good.
ਪਿੱਛੇ ਹੰਗਾਰਾ ਦੇਣਗੇ। ਕੋਈ ਵੀ ਫ੍ਰੀ ਦੀ ਚੀਜ਼ ਨਹੀਂ। ਸਾਨੂੰ ਕਣਕ ਨਾ ਦਿਓ ਫ੍ਰੀ, ਸਾਨੂੰ ਆਟਾ ਦਾਲ ਨਹੀਂ, ਸਾਨੂੰ ਬੱਸਾਂ ਦਾ ਕਿਰਾਇਆ ਵੀ ਨਹੀਂ ਫ੍ਰੀ ਚਾਹੀਦਾ। ਤੁਸੀਂ ਪੈਸੇ ਲਓ ਸਾਡੇ ਤੋਂ, ਪਰ ਸਾਨੂੰ ਕੋਈ ਨੌਕਰੀਆਂ ਦਿਓ ਸਾਡੇ ਬੱਚਿਆਂ ਨੂੰ। ਕੀ ਗੱਲ ਸਾਨੂੰ ਇੱਥੋਂ ਤੱਕ ਸੀਮਤ ਕੀਤਾ ਵਾ ਵੀ ਇਹਨਾਂ ਦੇ ਬੱਚੇ ਇਹ ਕਾਰਪੋਰੇਟ ਘਰਾਣੇ ਆ ਗਏ, ਮੋਦੀ ਸਰਕਾਰ ਬਣ ਗਈ, ਇਹ ਜੀ ਇੱਥੇ ਸੈਲੋ ਲੱਗਣਗੇ, ਇੱਥੋਂ ਤੁਹਾਡੀਆਂ ਮੰਡੀਆਂ ਚੁੱਕੀਆਂ ਜਾਣਗੀਆਂ, ਫਿਰ ਤੁਸੀਂ ਪੱਲੇਦਾਰੀ ਕਿੱਥੇ ਕਰੋ? ਕੀ ਗੱਲ, ਅਸੀਂ ਪੱਲੇਦਾਰੀ ਕਰਨੀ ਆ? ਸਾਡੇ ਬੱਚੇ ਕੰਪਿਊਟਰ ਤੇ ਉਂਗਲਾਂ ਨਹੀਂ ਚਲਾਉਣੀਆਂ ਆਉਂਦੀਆਂ ਇਹਨਾਂ ਨੂੰ?
ਬਿਲਕੁਲ।
ਕੀ ਗੱਲ, ਇਹ ਪੜ੍ਹੇ ਨਹੀਂ ਗੇ? ਇਹਨਾਂ ਨੂੰ ਜ਼ਿਆਦਾ ਥੋੜ੍ਹਾ ਬਈ ਅਧਿਕਾਰ ਆ ਵੀ ਹਰ ਕੋਈ ਕੰਪਿਊਟਰ, ਬਾਕੀ ਸਾਰੇ ਵਰਗ ਤੇ ਨੌਕਰੀ ਮਿਲ ਸਕਦੀ ਹੈ ਇਹਨਾਂ ਨੂੰ। ਤੁਸੀਂ ਪੱਲੇਦਾਰੀ ਕਿਸ ਤਰ੍ਹਾਂ ਕਰੋਗੇ? ਤੁਹਾਨੂੰ ਕਿਸੇ ਨੇ ਦਿਹਾੜੀ ਨਹੀਂ ਖੜਨਾ। ਸਾਨੂੰ ਇੱਥੋਂ ਤੱਕ ਹੀ ਸੀਮਤ ਰੱਖਿਆ ਵੀ ਨਾ ਅਸੀਂ ਦਿਹਾੜੀ ਜਾਵਾਂਗੇ ਜਾਂ ਅਸੀਂ ਪੱਲੇਦਾਰੀ ਕਰਾਂਗੇ, ਸਾਡੀਆਂ ਬੋਰੀਆਂ ਕੌਣ ਚੁੱਕੂਗਾ? ਕੀ ਗੱਲ, ਸਾਡੇ ਬੱਚੇ ਨਹੀਂ ਕੰਪਿਊਟਰ ਤੇ ਚੱਲ ਸਕਦੇ? ਸਾਨੂੰ ਵੀ ਸਹੂਲਤਾਂ ਚਾਹੀਦੀਆਂ।
ਬਿਲਕੁਲ।
ਤੇ ਸਾਨੂੰ ਇਹਦੇ ਵਿੱਚ ਨਾ ਮੋਦੀ ਸਰਕਾਰ ਤੋਂ ਇਹ ਆਸ ਹੈਗੀ ਆ, ਜੇ ਪੰਜਾਬ ਦੇ ਵਿੱਚ ਜਿੱਦਾਂ ਇਹ ਹੋਂਦ ਚ ਆਈ ਆ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਜੇ ਬਣ ਜੇ ਤੇ ਗਰੀਬਾਂ ਦਾ ਜ਼ਰੂਰ ਸੋਚ। ਸਾਨੂੰ ਤੇ ਇਹੀ ਲੱਗਦਾ ਵੀ ਮਸੀਹਾ ਆਣਾ ਜਿਹੜਾ, ਇਹ ਜਿਹੜਾ ਗਰੀਬਾਂ ਦਾ ਮਸੀਹਾ
ਸਵਾਲ ਜ਼ਰੂਰ ਲੈ ਲਓ। ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਜਿਹੜੇ ਗਰੀਬਾਂ ਦੇ ਬੱਚੇ ਆ ਨਾ, ਉਹ ਤਾਂ ਪੜ੍ਹਦੇ ਹੀ ਨਹੀਂ ਗੇ। ਤੇ ਜੇ ਪੜ੍ਹਿਆ ਹੋਏਗਾ ਤਾਂ ਫੇਰ ਹੀ ਤਾਂ ਅਸੀਂ ਨੌਕਰੀ ਵਾਸਤੇ ਗਲ 'ਚ ਗੂਠ ਦਿਆਂਗੇ ਨਾ। ਮੈਨੂੰ ਇੱਕ ਮਿੰਟ ਮੇਰਾ ਸਵਾਲ ਪੂਰਾ ਲੈਣ ਦਿਓ। ਮੈਨੂੰ ਨਹੀਂ ਆਸ ਵੀ ਕੋਈ ਗਰੀਬ ਦਾ ਬੱਚਾ ਕੋਈ 10ਵੀਂ ਪਾਸ ਕਰਨ ਤੋਂ ਬਾਅਦ ਕਿਸੇ ਨੇ ਕੋਈ ਕੋਰਸ ਕੀਤਾ ਹੋਵੇ, ਕੋਈ ਕੰਪਿਊਟਰ ਦਾ ਕੀਤਾ ਹੋਵੇ ਜਾਂ ਕੋਈ ਡਾਕਟਰੀ ਦੇ ਵਿੱਚ ਗਿਆ ਹੋਵੇ, 10ਵੀਂ ਪੜ੍ਹਨ ਤੋਂ ਬਾਅਦ ਅਸੀਂ ਕਹਿੰਦੇ ਬਸ ਭਰਤੀ ਵੇਖ ਲਈਏ, ਤੇ ਉਹ 'ਚ ਵੀ ਦਾਅ ਲੱਗਦਾ ਹੀ ਨਹੀਂਗਾ, ਹੈ ਨਾ? ਤੇ ਇਹ ਚੀਜ਼ ਹੋਣੀ ਨਹੀਂ ਚਾਹੀਦੀ ਵੀ ਪੜ੍ਹਾਈ ਵੀ ਤੁਹਾਡੀ ਹੋਣੀ ਚਾਹੀਦੀ ਹੈ ਨਾ, ਆਪਣੇ ਕੋਲ ਆਪਣੇ ਵੀ ਤਾਂ ਪੱਲੇ ਕੁਝ ਹੋਵੇ ਨਾ।
ਆਪਾਂ ਬਿਲਕੁਲ ਇਸ ਚੀਜ਼ ਨਾਲ ਵੀ ਸਹਿਮਤ ਹਾਂ, ਪਰ ਤੁਸੀਂ ਵੇਖੋ ਵੀ ਕਹਿੰਦੇ ਵੀ ਕੋਈ ਮੈਨੂੰ ਨਹੀਂ ਲੱਗਦਾ ਪੜ੍ਹਿਆ ਕੋਈ ਮਿਹਨਤ। ਅਗਲੀ ਪੜ੍ਹਾਈ ਜਿਹੜੀ 10, 12 ਕਰਦੇ ਨਾ ਬੱਚੇ, ਉਹ ਪਤਾ ਕੀ, ਉਹ ਸਰਕਾਰੀ ਸਕੂਲ ਦੇ ਵਿੱਚ ਬਿਲਕੁਲ ਆਈਡੀਓਲੋਜੀ ਆ ਵੀ ਕੋਈ ਗੱਲ ਨਹੀਂ ਵੀ ਆਮ ਹੀ ਕਰ ਲੈਂਦੇ ਸਾਰੇ। ਉਸ ਤੋਂ ਅੱਗੇ ਪੜ੍ਹਾਈ ਕਰਨੀ ਆ ਨਾ ਜਿਹੜੀ ਸਰਕਾਰਾਂ ਦੇ ਕਹਿਣ ਤੇ ਆ ਵੀ ਸਰਕਾਰਾਂ ਕਹਿੰਦੀਆਂ ਜੀ ਤੁਹਾਨੂੰ ਐਸਸੀ ਵਰਗ ਨੂੰ ਜਾਂ ਇਹਨਾਂ ਨੂੰ ਤੇ ਪੜ੍ਹਾਈਆਂ ਫ੍ਰੀ ਆ, ਤੁਸੀਂ ਕੋਰਸ ਬੜੇ ਬੜੇ ਕਰ ਲਓ, ਪਰ ਕਿੱਥੋਂ ਕਰਨਗੇ? ਕੱਪੜੇ ਤੇ ਚਾਹੀਦੇ ਆ। ਕੋਰਸ ਕਰਨ ਲਈ ਅੰਮ੍ਰਿਤਸਰ ਜਾਣਾ ਮੈਂ।
ਬਿਲਕੁਲ।
ਪੈਸਾ ਚਾਹੀਦਾ ਹੈ। ਮੇਰੇ ਕੋਲ ਕੱਪੜਾ ਚਾਹੀਦਾ ਹੈ। ਕਿੱਥੋਂ ਆਊਗਾ ਉਹ? ਉਹ ਦਿਹਾੜੀਆਂ ਨਾਲ ਆਊਗਾ? 400 ਰੁਪਈਆ ਦਿਹਾੜੀ, ਪੰਜ ਜੀ ਮੇਰੇ ਆ ਮਗਰ ਪਿੱਛੇ ਖਾਣ ਵਾਲੇ।
ਬੰਦ ਕਰ ਲਓ।
ਹੋਰ ਕਿਸੇ ਨੂੰ?
ਪੰਜ ਜੀ।
ਜੀ ਜੀ।
ਮੇਰੇ ਖਾਣ ਵਾਲੇ ਆ, 400 ਰੁਪਈਆ ਦਿਹਾੜੀ ਆ, ਤੁਹਾਨੂੰ ਵੀ ਪਤਾ। ਮੈਨੂੰ ਦੱਸੋ ਵੀ 400 ਰੁਪਈਏ ਨਾਲ ਗੁਜ਼ਾਰਾ ਇੱਕ ਪਰਿਵਾਰ ਪਾਲੇ ਕਿ ਉਹ ਉਹਨੂੰ ਕੱਪੜੇ ਲੈ ਕੇ ਬੱਚੇ ਨੂੰ ਤੇ ਆਪਣੇ ਨੂੰ ਕਿਰਾਇਆ ਦੇ ਕੇ ਤੇ ਫਿਰ ਕੋਰਸ ਕਰਾਉਣ ਜਾਵੇ? ਇਹ ਵੀ ਤੇ ਵੇਖੋ ਨਾ, ਤੁਸੀਂ ਕਹਿੰਦੇ ਵੀ ਪੜ੍ਹਦੇ ਨਹੀਂ। ਜਿੱਥੋਂ ਤੱਕ ਪੜ੍ਹਦੇ ਆ, 12 ਪੜ੍ਹਿਆ, ਇਹਦੇ ਵਿੱਚੋਂ ਤੁਹਾਨੂੰ ਮੈਂ 50 ਵਿਖਾ ਦਿੰਦਾ, ਕਿਸੇ ਨੇ 10 ਕੀਤੀਆਂ, ਕਿਸੇ ਨੇ 12 ਕੀਤੀਆਂ, ਜਿੰਨੀਆਂ ਹੋਈਆਂ ਹੋਈਆਂ। ਭਲਾ ਕਿਉਂ? ਫ੍ਰੀ ਤੌਰ ਤੇ ਜਿੰਨੀਆਂ ਹੋ ਗਈਆਂ। ਇਸ ਤੋਂ ਅੱਗੇ ਕੋਈ ਕੋਰਸ ਕਰਾਂਗੇ, ਕੋਈ ਡਿਪਲੋਮਾ ਕਰਾਂਗੇ, ਉਹ ਸ਼ਹਿਰ ਜਾਣਾ ਪਊ, ਸ਼ਹਿਰ ਲਈ ਕਿਰਾਇਆ ਚਾਹੀਦਾ, ਕੱਪੜੇ ਚਾਹੀਦੇ ਆ, ਕਿੱਥੋਂ ਆਉਣਗੇ? ਉਹ ਵੀ ਤਾਂ ਸਰਕਾਰ ਸਹੂਲਤ ਦੇਵੇ ਨਾ ਵੀ ਤੁਸੀਂ ਆਪਣਾ ਬੱਚਾ ਭੇਜੋ, ਅਸੀਂ ਸਾਲ 6 ਮਹੀਨੇ ਤੁਹਾਨੂੰ ਵਰਦੀਆਂ ਦਿੰਨੇ ਆ, ਤੁਹਾਨੂੰ ਇੱਥੇ ਰੱਖਣ ਦਾ ਹੋਟਲ ਦਾ ਪ੍ਰਬੰਧ ਮਿਲੂਗਾ, ਖਾਣਾ ਦਾਣਾ ਮਿਲੂਗਾ, ਬਿਸਤਰਾ ਮਿਲੂਗਾ, ਤੇ ਆਪੇ ਸਾਰੇ ਕਰ ਲੈਣਗੇ ਗੱਲ। ਇਹ ਵੀ ਵੇਖੋ ਨਾ। ਅੱਗੇ ਬੋਲੋ ਤੁਸੀਂ।
ਮਜ਼ਦੂਰ ਜਾਗ ਰਿਹਾ ਹੁਣ, ਆਟਾ ਦਾਲ ਨਹੀਂ ਚਾਹੀਦੀ ਸਾਨੂੰ, ਬਿਜਲੀ ਫ੍ਰੀ ਨਹੀਂ ਚਾਹੀਦੀ, ਨੌਕਰੀਆਂ ਚਾਹੀਦੀਆਂ।
ਬਿਲਕੁਲ ਨਹੀਂ।
ਬੰਦ ਕਰ ਦੇਣਾ।
ਇੱਕ ਵਾਰੀ ਕਹੋ, ਨਹੀਂ ਚਾਹੀਦੀ, ਨਹੀਂ ਚਾਹੀਦੀ। ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਚਾਹੀਦੀ ਨੌਕਰੀ, ਸਾਡੇ ਬੱਚੇ ਨੂੰ ਨੌਕਰੀ ਚਾਹੀਦੀ ਆ। ਸਾਨੂੰ ਕੰਪਿਊਟਰ ਚਲਾਉਣੇ ਆਉਂਦੇ ਆ, ਸਾਨੂੰ ਸਾਰੀਆਂ ਕੁਰਸੀਆਂ ਤੇ ਬਹਿਣਾ ਆਉਂਦਾ ਹੈ। ਸਾਡਾ ਭਰਾ ਮਨਦੀਪ ਸਿੰਘ ਮੰਨਾ ਵੇਖ ਲਓ, ਇੱਕ ਇਹ ਐਸਸੀ ਭਾਈਚਾਰੇ ਚ ਉੱਠਿਆ, ਤਿੰਨ ਵਾਰੀ ਐਮਐਲਏ ਜਿੱਤਿਆ, ਇੱਕ ਵਾਰੀ ਐਮਪੀ ਦੀ ਸੀਟ ਮਿਲ ਗਈ। ਤੇ ਇਹ ਵੇਖੋ ਵੀ ਇਹ ਵੀ ਇਸੇ ਪਰਿਵਾਰ ਚੋਂ ਗਿਆ ਸੀ। ਅਸੀਂ ਸਰਪੰਚ, ਅਸੀਂ ਮੈਂਬਰ, ਅਸੀਂ ਕੁਝ ਨਹੀਂ ਬਣ ਸਕਦੇ? ਵੋਟ ਦਾ ਤੇ ਅਧਿਕਾਰ ਸਾਨੂੰ ਵੀ ਤੇ ਪਾਵਰ ਓਨੀ ਆ ਜਿੰਨੀ ਮੋਦੀ ਵੋਟ ਪਾ ਕੇ ਆਉਂਦਾ, ਜਿੰਨੀ ਚੰਨੀ ਪਾ ਕੇ ਆਉਂਦਾ ਵਾ, ਭਗਵੰਤ ਮਾਨ ਸਾਹਿਬ ਪਾ ਕੇ।
ਬਿਲਕੁਲ।
ਪਰ ਵਿਤਕਰਾ ਕਿੱਥੇ ਹੋ ਰਿਹਾ ਹੈ? ਇੱਥੇ ਵਿਤਕਰਾ ਹੋ ਰਿਹਾ ਵਾ ਵੀ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਕੀ। ਤੁਸੀਂ ਇੱਕ ਐਮਐਲਏ ਆਉਂਦਾ, ਬੂਥ ਤੇ ਆਉਂਦਾ, ਪਿੱਛੇ ਅਸੀਂ ਬੈਠੇ ਹੁੰਨੇ ਆ, ਜਿੱਦਾਂ ਤੁਸੀਂ ਆਹ ਵੇਖਿਆ, ਅਗਲੇ ਬੰਨੇ ਸਾਡੇ ਸਰਦਾਰ ਸਾਹਿਬ ਜਿਨ੍ਹਾਂ ਨੇ ਸਾਨੂੰ ਕਿਹਾ ਹੁੰਦਾ ਸੀ, ਉਹ ਬੈਠੇ ਹੁੰਦੇ ਸੀ। ਉਹ ਆਇਆ, ਫਲਾਣਾ ਸਿਆਂ ਕੀ ਹਾਲ, ਢਿੰਗੜਾ ਸਿਆਂ। ਕਦੀ ਪਿੱਛੇ ਬੈਠਿਆਂ ਨੂੰ ਆਖਿਆ ਸੀ ਕਿ ਤੁਸੀਂ ਵੀ ਆ ਜਾਓ, ਤੁਸੀਂ ਵੀ ਹੱਥ ਮਿਲਾ ਲਓ, ਤੁਸੀਂ ਵੀ ਇਹਦਾ ਨੰਬਰ ਲੈ ਲਓ ਜਾਂ ਤੁਸੀਂ ਵੀ ਇਹਦਾ ਨੰਬਰ ਦੇ ਦਿਓ, ਸਿੱਧੀ ਗੱਲ ਕਰ ਲਓ ਕੋਈ ਥਾਣੇ ਕਚਹਿਰੀ? ਕਦੀ ਸਾਡੇ ਭਰਾ ਨੂੰ ਕਿਸੇ ਨੂੰ ਕਿਹਾ ਨਾ? ਸਭ ਕੁਝ ਕਰਦੇ ਤੇ ਜਾਣਾ ਤੇ ਸਾਨੂੰ ਫੇਰ ਇਦਾਂ ਦੇ ਮੰਜੇ ਤੇ ਜਾਂਦਾ ਨਾ ਵੀ ਚਾਚਾ ਜੀ ਕਰਾ ਦਿਓ ਸਾਡਾ ਕੰਮ।
ਤੁਹਾਨੂੰ ਲੱਗਦਾ ਵੀ ਮੋਦੀ ਨੂੰ ਸਪੋਰਟ ਕਰਨ ਤੋਂ ਬਾਅਦ ਤੁਸੀਂ ਸਿੱਧੇ ਕੰਮ ਕਰਾ ਸਕੋਗੇ?
ਭਾਜੀ, ਸਾਨੂੰ 100% ਇਹ ਆਸ ਹੈਗੀ ਆ। ਅੱਜ ਤੱਕ ਜੋ ਐਮਪੀ ਖਲੋਤਾ ਵਾ, ਅੱਜ ਤੱਕ ਸਾਨੂੰ ਮੇਰੇ ਖਿਆਲ ਵੀ 15 ਵਾਰੀ ਇਲੈਕਸ਼ਨ ਹੋ ਗਏ ਹੋਣਗੇ, 15 ਵਾਰੀ ਤੇ ਵੋਟ 20 ਵਾਰੀ ਮੈਂ ਪਾ ਚੁੱਕਾ। ਅੱਜ ਤੱਕ ਇਹ ਕੰਮ ਕਦੀ ਨਹੀਂ ਮੈਂ ਵੇਖਿਆ। ਐਮਐਲਏ ਨੂੰ ਮਿਲਣ ਜਾਈਦਾ, ਜਿਹੜੇ ਚਾਰ ਜਣਿਆਂ ਨੇ ਖੜਿਆ, ਖੜਿਆ ਭਾਵੇਂ 100 ਨੂੰ ਆ, ਪਰ ਮਿਲਣਗੇ ਚਾਰ ਹੀ।
ਮਿਲਣਗੇ ਚਾਰ।
ਕਦੀ ਤੁਸੀਂ ਇਹ ਵੇਖਿਆ ਜਿਹੜਾ 100 ਆਇਆ ਉਹਨਾਂ ਚੋਂ ਵੀ ਉੱਠੋ ਓਏ, ਤੁਸੀਂ ਵੀ ਕੋਈ ਗੱਲ ਕਰੋ? ਪਰ ਇਸ ਬੰਦੇ ਦੇ ਨਾਲ ਬਹਿ ਕੇ ਸਾਡੇ ਨਾਲ ਚਾਹ ਪੀਤੀ, ਸਾਡੇ ਨਾਲ ਰੋਟੀ ਖਾਧੀ, ਵਿਸ਼ਵਾਸ ਦਵਾਇਆ ਮਨਦੀਪ ਸਿੰਘ ਮੰਨਾ ਜੀ ਨੇ।
ਮਨਦੀਪ ਸਿੰਘ ਮੰਨਾ, ਠੀਕ ਹੈ।
ਤੁਸੀਂ ਸਿੱਧਾ ਆਉਣਾ ਵਾ, ਕੋਈ ਕੰਮ ਆ, ਕੋਈ ਨੌਕਰੀ ਪੇਸ਼ੀ, ਕੋਈ ਵੀ ਕੰਮ ਕਰਨਾ, ਮੇਰੇ ਨਾਲ ਗੱਲ ਕਰੋ। ਜੇ ਮੈਂ ਨਾ ਕਰਾਂ ਤੇ ਫੇਰ ਮੈਨੂੰ ਪੁੱਛਿਓ। ਐਰਕੀ ਇਹ ਕਰਕੇ ਪਾਰਟੀ ਬਦਲੀ ਆ ਵੀ ਜੇ ਨਾ ਕਰੂਗਾ, ਚਲੋ ਅਸੀਂ ਇੱਕ ਭਰਾ ਤੌਰ ਤੇ ਉਹਦੀ ਮਦਦ ਕੀਤੀ ਆ। ਅਸੀਂ ਇਹ ਨਹੀਂ ਵੇਖਿਆ, ਮੋਦੀ ਸਰਕਾਰ ਵੀ ਬਹੁਤ ਵਧੀਆ, ਉਹਨਾਂ ਦੇ ਜਦੋਂ ਬਾਹਰ ਦੇ ਕੰਮ ਵੇਖੀਦੇ ਤਾਂ ਬਹੁਤ ਵਧੀਆ ਕੀਤਾ ਉਹਨਾਂ ਨੇ।
ਕੱਲ੍ਹ ਨੂੰ ਇਹ ਨਾ ਹੋਵੇ ਵੀ ਆਟਾ ਦਾਲ ਸਕੀਮ ਬੰਦ ਹੋ ਜਾਏ ਤੇ ਲੋਕ ਤੁਹਾਡੇ ਤੇ ਬਲੇਮ ਕਰਨ ਵੀ ਇਹ ਕਹਿੰਦਾ ਵੀ ਆਟਾ ਦਾਲ ਸਾਨੂੰ ਨਹੀਂ ਚਾਹੀਦੀ।
ਭਾਜੀ, ਮੇਰੇ ਕੋਲੇ 150 ਬੰਦਾ ਖਲੋਤਾ ਏ। ਇਹਨਾਂ ਦੇ ਵਿੱਚੋਂ ਕਹਿ ਦੇ ਵੀ ਕਿਸੇ ਨੂੰ ਚਾਹੀਦੀ ਆ, ਇਹਨਾਂ ਨੂੰ ਨੌਕਰੀ ਤੋਂ ਸਿਵਾਏ ਕਹਿ ਦੇਣ ਵੀ ਸਾਨੂੰ ਚਾਹੀਦੀ ਆ, ਮੈਨੂੰ ਫੜ ਲੈਣ। ਦੱਸੋ, ਚਾਹੀਦੀ ਕਿਸੇ ਨੂੰ?
ਨਹੀਂ।
ਹੋਰ ਦੱਸੋ।
ਰੁਜ਼ਗਾਰ ਚਾਹੀਦਾ।
ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਨੌਕਰੀਆਂ ਚਾਹੀਦੀਆਂ। ਸਾਨੂੰ ਜਿੱਦਾਂ ਇਹਨਾਂ ਨੂੰ ਕਰਜ਼ੇ, ਜਿੱਦਾਂ ਇਹਨਾਂ ਦੀਆਂ ਲਿਮਟਾਂ ਬਣਦੇ, ਸਾਨੂੰ ਇਹ ਕਾਨੂੰਨ ਬਣਨਾ ਚਾਹੀਦਾ।
ਅੱਗੇ ਆ ਬਾਬਾ, ਅੱਗੇ ਆ, ਅੱਗੇ ਆ। ਆ ਬਾਬਾ, ਅੱਗੇ ਆ। ਆ ਜਾ, ਅੱਗੇ ਆ। ਆ ਬਾਬਾ ਜੀ ਕੋਲ ਕਹਿ ਆ, ਬੋਲੋ।
ਉਹ ਵੀ ਖਤਮ ਕਰਤੀ ਇਹਨਾਂ ਨੇ।
ਹਾਂ, ਹਾਂ।
ਸਾਨੂੰ ਕੋਈ ਮਿਲ ਹੀ ਨਹੀਂ ਰਿਹਾ ਗਰੀਬਾਂ ਗਰੀਬ ਦੇ ਦਵਾਈ ਦੀ ਕਿੱਥੋਂ ਲਿਆਵੇ?
ਤੁਹਾਨੂੰ ਮਿਲ ਨਹੀਂ ਰਿਹਾ।
ਕੀ ਕਰੇ ਜੀ, ਮਰਨੇ ਦਵਾਈ ਤੋਂ ਹੁਣ।
ਬਿਲਕੁਲ।
ਕੋਈ ਸਹੂਲਤਾਂ ਸਾਨੂੰ 14 ਮੰਗਾਂ ਗਰੀਬ ਦੀਆਂ ਜਿਹੜੀਆਂ ਸਾਡੇ ਦੀ ਗੱਪ ਨਹੀਂ ਦਿੰਦੇ ਵੱਡੇ ਵੱਡੇ ਨਾਗਰ ਮੱਛ। ਚਲੋ ਜੀ, ਕਰੋ।
ਹਾਂਜੀ, ਅਖੀਰ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਭਾਈਚਾਰੇ ਨੂੰ?
ਆਪਣੇ ਭਾਈਚਾਰੇ ਨੂੰ ਮੈਂ ਤੇ ਇਹੀ ਕਹਿਣਾ ਚਾਹਣਾ ਜੀ, ਹਰ ਇੱਕ ਨੂੰ ਪੰਜਾਬ ਦੇ ਵਿੱਚ ਜਾਗੋ, ਥੋੜਾ ਜਿਹਾ ਜਾਗਰੂਕਤਾ ਹੋਈ ਆ, ਥੋੜੀ ਹਿੰਮਤ ਕਰੋ। ਵੋਟ ਆਪਣੀ ਵੀ ਉਨੀ ਆ, ਵੋਟ ਇਹਨਾਂ ਦੀ ਵੀ ਉਨੀ ਆ, ਪਰ ਥੋੜੀ ਜਾਗਰੂਕਤਾ ਦੀ ਥੋੜੀ ਘਾਟ ਸੀ। ਲੇਕਿਨ 100 ਦੇ ਵਿੱਚੋਂ 80% ਥੋੜਾ ਜਿਹਾ ਪਤਾ ਲੱਗ ਗਿਆ, 20% ਰਹਿ ਗਿਆ। ਅਗਲੇ ਵਾਲੇ ਇਲੈਕਸ਼ਨ 'ਚ ਵੇਖਿਓ, ਇਸ ਤੋਂ ਵੀ ਵੱਡਾ ਹੰਗਾਰਾ, ਇਸ ਤੋਂ ਵੀ ਵਧੀਆ ਮਾਰਜਨ ਦੇ ਨਾਲ ਜਿਹੜੀ ਵੀ ਇੱਥੇ ਨੁਮਾਇੰਦਾ ਆਊਗਾ, ਉਹਨੂੰ ਜਿਤਾ ਕੇ ਘੱਲਾਂਗੇ। BJP ਦੇ ਆਪਾਂ ਸਾਥ ਦਿੱਤਾ ਤੇ BJP ਸਾਨੂੰ ਲੱਗਦਾ ਵਧੀਆ, ਜੇ ਨਾ ਲੱਗੂ ਤੇ ਫਿਰ ਇਹ ਵੀ ਵੇਖੀ ਜਾਊਗੀ।
ਚਲੋ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਇਹ ਵੀ ਇਹੋ ਹੀ।
ਸੋ ਮਿੱਤਰੋ, ਗੱਲ ਇਦਾਂ ਵਾ ਵੀ ਅੱਜ ਦਾ ਮਜ਼ਦੂਰ ਜਾਗ ਰਿਹਾ, ਇਹ ਹੁਣ ਲੀਡਰਾਂ ਨੂੰ ਵੀ ਸਮਝਣਾ ਪਵੇਗਾ ਕਿ ਆਪਣੀ ਰਾਜਨੀਤੀ ਦਾ ਤਰੀਕਾ ਬਦਲ ਲਓ, ਕਿਉਂਕਿ ਅੱਜ ਦਾ ਮਜ਼ਦੂਰ ਜਾਗ ਰਿਹਾ। ਹੁਣ ਤੁਹਾਡੀ ਆਟਾ ਦਾਲ ਸਕੀਮ ਨਹੀਂ ਚੱਲਣੀ, ਹੁਣ ਤੁਹਾਡਾ ਮੁਫਤ ਬਿਜਲੀ ਨਹੀਂ ਚੱਲਣੀ, ਹੁਣ ਤੁਹਾਡੀ ਮੁਫਤ ਸਫ਼ਰ ਵਾਲੀ ਗੱਲ ਨਹੀਂ ਚੱਲਣੀ। ਹੁਣ ਅੱਜ ਦਾ ਮਜ਼ਦੂਰ ਨੂੰ ਰੁਜ਼ਗਾਰ ਚਾਹੀਦਾ, ਉਹਨਾਂ ਦੇ ਬੱਚਿਆਂ ਨੂੰ ਸਿਹਤ ਸਹੂਲਤਾਂ ਚਾਹੀਦੀਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਐਜੂਕੇਸ਼ਨ ਦਾ ਸਿਸਟਮ ਹੈ, ਉਹ ਵਧੀਆ ਹੋਣਾ ਚਾਹੀਦਾ। ਅੱਜ ਦਾ ਮਜ਼ਦੂਰ ਜਾਗ ਰਿਹਾ, ਆਉਣ ਵਾਲੇ ਲੀਡਰ ਵੀ ਸੁਣ ਲੈਣ, ਇਹ ਸਮਾਂ ਜਿਹੜਾ ਬਦਲ ਰਿਹਾ, ਹੁਣ ਉਹ ਪਹਿਲੀ ਵਾਲੀ ਜਿਹੜੀ ਆ ਰਾਜਨੀਤੀ ਉਹਨੂੰ ਬਦਲ ਦਿਓ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Surkhab Tv। ਧੰਨਵਾਦ। ਹੋ ਗਈ ਸੇਵਾ।